ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਪਹਿਲਾ ਵਲੌਗ ਹੈ ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਬਹੁਤ ਪਸੰਦ ਆਊਗਾ। ਅੱਜ ਆਪਾਂ ਜਾਣਾ ਗੁਰਦੁਆਰਾ ਸ਼੍ਰੀ ਕਿਲ੍ਹਾ ਮੁਬਾਰਕ ਸਾਹਿਬ, ਕਿਉਂਕਿ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੈ ਤੇ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੇ ਆਪਾਂ ਘਰ ਦੇ ਛੋਟੇ-ਛੋਟੇ ਕੰਮ ਸਮੇਟ ਰਹੇ ਹਾਂ। ਪਰ ਠੰਡ ਬਹੁਤ ਜ਼ਿਆਦਾ ਹੈ, ਧੁੰਦ ਬਹੁਤ ਪੈ ਰਹੀ ਹੈ ਤੇ ਹੱਥ ਕੰਮ ਨਹੀਂ ਕਰ ਰਹੇ, ਕੰਮ ਬਹੁਤ ਹੌਲੀ-ਹੌਲੀ ਹੋ ਰਿਹਾ। ਤੇ ਇੱਧਰ ਸੁਖਮ ਦੇਖੋ, ਥੋੜ੍ਹੇ ਜਿਹੇ ਕੱਪੜੇ ਪਾ ਕੇ ਹੀ ਸਰਦੀ ਦੇ ਵਿੱਚ ਆਰਾਮ ਨਾਲ ਘੁੰਮ ਰਿਹਾ ਤੇ ਕਮਰੇ ਦੇ ਵਿੱਚ ਹੀ ਬੋਲਿੰਗ ਕਰਨ ਲੱਗਾ ਪਿਆ, ਕਿਉਂਕਿ ਮੈਂ ਆਪਣੇ ਕੰਮਾਂ 'ਚ ਬਿਜ਼ੀ ਹਾਂ ਤਾਂ ਇਸ ਨੂੰ ਐ ਵੀ ਮੈਨੂੰ ਕੋਈ ਦੇਖ ਨਹੀਂ ਰਿਹਾ। ਪਰ ਮੈਂ ਇਸ ਨੂੰ ਬਹੁਤ ਛੇਤੀ ਤਿਆਰ ਕੀਤਾ, ਜੂੜਾ ਕੀਤਾ ਤੇ ਇਹਦੇ ਬਹੁਤ ਸਾਰੇ ਸਵਾਲਾਂ ਦੇ ਦਿੱਤੇ ਜਵਾਬ ਜਿਹੜੇ ਮੈਨੂੰ ਹਰ ਟਾਈਮ ਪੁੱਛਦਾ ਹੀ ਰਹਿੰਦਾ। ਉਸ ਤੋਂ ਬਾਅਦ ਸੂਫੀ ਨੂੰ ਕੀਤਾ ਤਿਆਰ ਤੇ ਉਹਦਾ ਸਿਰ ਵਾਹਿਆ। ਉਸ ਤੋਂ ਬਾਅਦ ਘਰ ਦੇ ਨਿੱਕੇ ਨਿੱਕੇ ਸਾਰੇ ਕੰਮ ਸਮੇਟ ਕੇ ਤੇ ਅਸੀਂ ਗੁਰਦੁਆਰਾ ਸਾਹਿਬ ਜਾਣ ਦੀ ਤਿਆਰੀ ਕਰ ਲਈ ਤੇ ਆਪਾਂ ਰਸਤੇ ਵਿੱਚੋਂ ਲੈ ਲਿਆ ਆਟੋ। ਤੇ ਗੁਰਦੁਆਰਾ ਸਾਹਿਬ ਆਪਣੇ ਘਰ ਤੋਂ 3 ਕਿਲੋਮੀਟਰ ਦੂਰ ਪੈਂਦਾ ਤੇ ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸ਼੍ਰੀ ਕਿਲ੍ਹਾ ਮੁਬਾਰਕ ਸਾਹਿਬ ਬਠਿੰਡਾ। ਤੁਹਾਡੇ ਚ ਬਹੁਤਿਆਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ, ਪਰ ਬਹੁਤਿਆਂ ਨੂੰ ਇਹਦੇ ਬਾਰੇ ਨਹੀਂ ਪਤਾ ਹੋਣਾ। ਤਾਂ ਗੁਰਦੁਆਰਾ ਸਾਹਿਬ ਵਿੱਚ ਐਂਟਰ ਹੋਣ ਤੋਂ ਪਹਿਲਾਂ ਹੀ ਬਹੁਤ ਸਾਰੇ ਕਬੂਤਰ ਆਪਾਂ ਨੂੰ ਮਿਲਣਗੇ, ਜਦੋਂ ਕਿ ਬਹੁਤ ਸਾਰੇ ਲੋਕ ਇੱਥੇ ਅਨਾਜ ਪਾਉਣ ਆਉਂਦੇ ਨੇ ਚੋਗਾ, ਕਿਉਂਕਿ ਸ਼ਹਿਰਾਂ ਦੇ ਵਿੱਚ ਇੰਨੀ ਜਗ੍ਹਾ ਨਹੀਂ ਹੁੰਦੀ ਘਰਾਂ ਦੇ ਵਿੱਚ ਵੀ ਆਪਾਂ ਆਪਣੇ ਆਪਣੇ ਘਰ ਦੇ ਵਿੱਚ ਚੋਗਾ ਪਾ ਸਕੀਏ। ਇਸ ਲਈ ਇੱਥੇ ਬਹੁਤੇ ਲੋਕ ਚੋਗਾ ਪਾਉਣ ਵੀ ਆਉਂਦੇ ਆ। ਇਹ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰਾਂਗੇ। ਹੁਣ ਇਸ ਤੋਂ ਬਾਅਦ ਆਪਾਂ ਚੱਲ ਪਾਂਗੇ ਨਿਸ਼ਾਨ ਸਾਹਿਬ ਵੱਲ। ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ ਆਪਾਂ। ਤੁਸੀਂ ਵੀ ਦਰਸ਼ਨ ਕਰ ਲਿਓ। ਕਿਲੇ ਤਾਂ ਤੁਸੀਂ ਬਹੁਤ ਹੀ ਦੇਖੇ ਹੋਣਗੇ, ਕਿਲੇ ਬਹੁਤ ਵੱਡੇ ਹੁੰਦੇ ਆ ਤੇ ਬਹੁਤੇ ਕਿਲੇ ਮੈਂ ਦੇਖੇ ਆ ਸੁੰਨੇ ਹੀ ਪਏ ਹੁੰਦੇ ਆ, ਪਰ ਜਿੱਥੇ ਗੁਰੂ ਸਾਹਿਬਾਨ ਦੇ ਚਰਨ ਪੈ ਜਾਣ, ਫਿਰ ਉੱਥੇ ਤਾਂ ਤੁਹਾਨੂੰ ਪਤਾ ਹੀ ਹੈ, ਉਸ ਧਰਤੀ ਨੂੰ ਭਾਗ ਲੱਗ ਜਾਂਦੇ ਨੇ। ਇਹ ਹੈ ਜੀ ਇੱਥੋਂ ਦਾ ਨਿਸ਼ਾਨ ਸਾਹਿਬ। ਇਸ ਧਰਤੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਇੱਥੇ ਬਹੁਤ ਸਾਰੀਆਂ ਸੁੱਖਾਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਇੱਥੇ ਸ਼ਰਧਾ ਪ੍ਰੇਮ ਨਾਲ ਆਉਂਦੇ ਨੇ। ਹੁਣ ਆਪਾਂ ਚੱਲਾਂਗੇ ਦਰਬਾਰ ਸਾਹਿਬ ਦੇ ਅੰਦਰ ਤੇ ਸਜਾਵਟ ਅੱਜ ਬਹੁਤ ਜ਼ਿਆਦਾ ਕੀਤੀ ਹੋਈ ਹੈ। ਦਰਬਾਰ ਸਾਹਿਬ ਬਹੁਤ ਸੋਹਣਾ ਲੱਗ ਰਿਹਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਾਂਗੇ ਆਪਾਂ। ਤੁਸੀਂ ਵੀ ਮੇਰੇ ਨਾਲ ਕਰੋ ਜ਼ਰੂਰ ਤੇ ਪ੍ਰਮਾਤਮਾ ਸਭ ਦੀਆਂ ਮੰਨਤਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਤੇ ਅੱਜ ਰਸ਼ ਬਹੁਤ ਥੋੜਾ ਜਿਹਾ ਘੱਟ ਹੈ ਸੰਗਤ ਦਾ, ਕਿਉਂਕਿ ਅੱਜ ਠੰਡ ਬਹੁਤ ਜ਼ਿਆਦਾ ਹੈ, ਇਸ ਲਈ ਸੰਗਤ ਘੱਟ ਹੈ ਹਜੇ। ਤੇ ਹੁਣ ਦੇਖੋ, ਬਹੁਤ ਸਾਰੀ ਸੰਗਤ ਸੇਵਾ ਕਰ ਰਹੀ ਹੈ, ਲੰਗਰ ਛਕ ਰਹੀ ਹੈ। ਪਰ ਜਦੋਂ ਇੱਕ ਠੰਡ ਆਪਾਂ ਨੂੰ ਘਰੇ ਹੀ ਲੱਗਦੀ ਹੁੰਦੀ ਹੈ, ਜਦੋਂ ਆਪਾਂ ਇੱਕ ਵਾਰ ਘਰੋਂ ਚੱਲ ਪਈਏ, ਉਸ ਤੋਂ ਬਾਅਦ ਜ਼ਿਆਦਾ ਮਹਿਸੂਸ ਨਹੀਂ ਹੁੰਦਾ ਬਾਹਰ ਆਉਣ ਤੋਂ ਬਾਅਦ।
ਤੇ ਹੁਣ ਆਪਾਂ ਕਿਲ੍ਹਾ ਮੁਬਾਰਕ ਸਾਹਿਬ ਦੇ ਬਾਹਰ ਆ ਗਏ, ਮੱਥਾ ਆਪਾਂ ਟੇਕ ਲਿਆ ਤੇ ਹੁਣ ਆਪਾਂ ਲੰਗਰ ਛਕ ਕੇ ਹੁਣ ਵਾਪਸੀ ਲਈ ਚੱਲ ਪਏ। ਤੇ ਤੁਸੀਂ ਵੀ ਇੱਥੇ ਜ਼ਰੂਰ ਆਇਓ, ਜਦੋਂ ਤੁਹਾਨੂੰ ਮੌਕਾ ਮਿਲਿਆ ਤੇ ਜ਼ਰੂਰ ਦਰਸ਼ਨ ਕਰਿਓ। ਤੇ ਦੇਖੋ, ਇੱਧਰ ਖੁੱਲ੍ਹਾ ਪੰਡਾਲ ਹੈ ਤੇ ਸਾਹਮਣੇ ਕੀਰਤਨ ਹੋ ਰਹੇ ਨੇ। ਤੇ ਪਹਿਲਾਂ ਲੰਗਰ ਬਾਹਰ ਹੀ ਛਕਾਉਂਦੇ ਹੁੰਦੇ ਸੀ, ਪਰ ਅੱਜ ਠੰਡ ਜ਼ਿਆਦਾ ਹੋਣ ਕਰਕੇ ਅੰਦਰ ਹੀ ਛਕਾ ਰਹੇ ਹੈ। ਤੇ ਫਿਰ ਆਪਾਂ ਹੁਣ ਮੇਨ ਗੇਟ ਤੇ ਆ ਗਏ ਤੇ ਪੰਛੀਆਂ ਕੋਲੇ ਦੇਖੋ ਬਹੁਤ ਸਾਰੇ ਲੋਕ ਖੜੇ ਆ, ਇਹਨਾਂ ਨੂੰ ਦੇਖ ਰਹੇ ਆ, ਚੋਗਾ ਪਾ ਰਹੇ ਆ। ਤੇ ਬਾਹਰ ਬਾਜ਼ਾਰ ਲੱਗਿਆ ਹੋਇਆ ਹੈ ਤੇ ਬਹੁਤ ਸਾਰੇ ਇਹ ਸ਼ਰਧਾਲੂਆਂ ਨੇ ਬਾਹਰ ਵੀ ਲੰਗਰ ਲਗਾਏ ਹੋਏ ਆ। ਸਪੈਸ਼ਲ ਲੰਗਰ ਚੱਲ ਰਿਹਾ ਖੀਰ ਪੂੜਿਆਂ ਦਾ, ਪਕੌੜਿਆਂ ਦਾ। ਤੇ ਹੁਣ ਆਪਾਂ ਘਰ ਨੂੰ ਚੱਲ ਪਾਂਗੇ। ਘਰੇ ਆ ਕੇ ਆਪਾਂ ਸ਼ਾਮ ਨੂੰ ਸੁਖਮ ਦੇ ਨਾਲ ਬਣਾਈਆਂ ਥੋੜ੍ਹੀਆਂ ਜਿਹੀਆਂ ਪਿੰਨੀਆਂ, ਕਿਉਂਕਿ ਸੁਖਮ ਕਈ ਦਿਨਾਂ ਤੋਂ ਕਹਿ ਰਿਹਾ ਸੀ ਵੀ ਮੈਂ ਪਿੰਨੀਆਂ ਖਾਣੀਆਂ, ਤੇ ਇਹ ਨਾਲ ਮੇਰੀ ਹੈਲਪ ਕਰ ਰਿਹਾ, ਕਿਉਂਕਿ ਇਹਨੂੰ ਰਸੋਈ ਦੇ ਕੰਮ ਕਰਨ ਦਾ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕ ਹੈ। ਤੇ ਹੁਣ ਆਪਾਂ ਬਣਾ ਰਹੇ ਹਾਂ ਪਿੰਨੀਆਂ, ਤੇ ਤੁਸੀਂ ਵੀ ਟੇਸਟ ਜ਼ਰੂਰ ਕਰਿਓ। ਤੇ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਸਾਡੇ ਪੇਜ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ।